ਆਇਆ ਵਾ, ਉਹਨੇ ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ। ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ, ਉਹ ਗਿਆਰਾਂ ਸੌ ਗਜ ਜਗ੍ਹਾ ਹੈਗੀ ਆ, ਉਹਦੇ ਅੱਗੇ ਮੇਰੇ ਜੰਗੀ ਭਲਵਾਨ ਆਇਆ ਸੀ ਜੀ ਮੰਡੀ ਦਾ।
ਕਿੰਨੇ ਕੀ ਮਾਰਿਆ, ਕਿੰਨੇ ਮਾਰਿਆ?
ਉਹ ਮੈਨੂੰ ਪਹਿਲੇ ਵੀ ਇੱਕ ਵਾਰੀ ਹੱਥੀਂ ਪਿਆ ਸੀ ਤੇ ਹੁਣ ਫੇਰ ਉਹ ਜਗ੍ਹਾ ਦਾ ਹੀ ਕਹਿੰਦਾ ਕਿ ਜਗ੍ਹਾ ਖਾਲੀ ਕਰ ਦੇ। ਉਹਨੂੰ ਮਾਲਕਾਂ ਨੇ ਲਾਇਆ ਹੋਇਆ ਅੱਗੇ।
ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਸਬ ਇੰਸਪੈਕਟਰ ਦੇ ਵੱਲੋਂ ਕਿਸ ਢੰਗ ਦੇ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ। ਤਾਂ ਇਹ ਵੀਡੀਓ ਤੁਸੀਂ ਵੀ ਜ਼ਰੂਰ ਹੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਜਿਸ ਦੇ ਵਿੱਚ ਸਾਫ਼ ਤੌਰ ਤੇ ਤੁਹਾਨੂੰ ਵੀ ਨਜ਼ਰ ਆਏਗਾ ਕਿ ਕਿਸ ਤਰੀਕੇ ਦੇ ਨਾਲ ਇਹ ਸਬ ਇੰਸਪੈਕਟਰ ਜਿਹੜਾ ਬਿਨਾਂ ਵਰਦੀ ਦੇ ਹੀ ਥਾਣੇ ਦੇ ਵਿੱਚ ਬੈਠਿਆ ਹੋਇਆ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਇਸ ਦੇ ਵੱਲੋਂ ਸੁਣੀਆਂ ਜਾ ਰਹੀਆਂ ਨੇ, ਤੇ ਜਿਸ ਦੇ ਮਗਰੋਂ ਪੁਲਿਸ ਦੇ ਵੱਲੋਂ, ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਵੱਲੋਂ ਇਸ ਖਿਲਾਫ ਐਕਸ਼ਨ ਵੀ ਲਿੱਤਾ ਗਿਆ ਤੇ ਸਬ ਇੰਸਪੈਕਟਰ ਸਰਵਣ ਸਿੰਘ ਜੋ ਹੈ ਉਸ ਨੂੰ ਫਿਲਹਾਲ ਦੇ ਲਈ ਸਸਪੈਂਡ ਕਰ ਦਿੱਤਾ ਗਿਆ।
ਐ ਲੱਗਾ ਮੇਰੇ ਤੇ, ਮੈਂ ਬਚਾ।
ਤਾਂ ਦੇਖਿਆ ਜਾ ਸਕਦਾ ਹੈ ਕਿ ਅੰਮ੍ਰਿਤਸਰ ਦੇ ਥਾਣਾ ਰਾਮਬਾਗ ਦੀ ਇਹ ਵੀਡੀਓ ਹੈ। ਕੁਝ ਲੋਕ ਜਿਹੜੇ ਨੇ ਆਪਣੀ ਕੋਈ ਮੁਸ਼ਕਲ ਲੈ ਕੇ ਸਬ ਇੰਸਪੈਕਟਰ ਦੇ ਕੋਲ ਪਹੁੰਚਦੇ ਨੇ ਤੇ ਉਸ ਵੇਲੇ ਇੱਕ ਵਿਅਕਤੀ ਦੇ ਵੱਲੋਂ ਅਚਾਨਕ ਹੀ ਜਿਹੜਾ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰ ਦਿੱਤਾ ਗਿਆ। ਤਾਂ ਵਰਦੀ ਵੀ ਜਿਹੜੀ ਹੈ ਉਹ ਵੀ ਇਸ ਸਬ ਇੰਸਪੈਕਟਰ ਨੇ ਜਿਹੜੀ ਹੈ ਨਹੀਂ ਪਾਈ ਹੋਈ ਸੀ ਤੇ ਉੱਥੇ ਹੀ ਬੈਠ ਕੇ ਖਾ ਪੀ ਰਿਹਾ ਸੀ। ਖਾਂਦੇ ਪੀਂਦੇ ਹੀ ਇਸ ਦੇ ਵੱਲੋਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀ ਤੇ ਜਿਸ ਦੇ ਮਗਰੋਂ ਇੱਕ ਵੀਡੀਓ ਵੀ ਜਿਹੜੀ ਹੈ ਬਣਾ ਲਿੱਤੀ ਗਈ ਤੇ ਜਿਹੜੇ ਵੱਡੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਸ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਇੱਕ ਵਾਰ ਤੁਸੀਂ ਵੀ ਦੇਖੋ ਇਹ ਵੀਡੀਓ।
ਉਹ ਗਿਆਰਾਂ ਸੌ ਗਜ ਜਗ੍ਹਾ ਹੈਗੀ ਆ, ਉਹਦੇ ਅੱਗੇ ਮੇਰੇ ਜੰਗੀ ਭਲਵਾਨ ਆਇਆ ਸੀ ਜੀ ਮੰਡੀ ਦਾ।
ਕਿੰਨੇ ਕੀ ਮਾਰਿਆ, ਕਿੰਨੇ ਮਾਰਿਆ?
ਉਹ ਮੈਨੂੰ ਪਹਿਲੇ ਵੀ ਇੱਕ ਵਾਰੀ ਹੱਥੀਂ ਪਿਆ ਸੀ ਤੇ ਹੁਣ ਫੇਰ ਉਹ ਜਗ੍ਹਾ ਦਾ ਹੀ ਕਹਿੰਦਾ ਕਿ ਜਗ੍ਹਾ ਖਾਲੀ ਕਰ ਦੇ। ਉਹਨੂੰ ਮਾਲਕਾਂ ਨੇ ਲਾਇਆ ਹੋਇਆ ਅੱਗੇ।
ਰੋਣਾ ਕਿੱਥੇ ਮਾਰਿਆ?
ਐ ਲੱਗਾ ਮੇਰੇ ਤੇ, ਮੈਂ ਬਚਾਅ ਕੀਤਾ ਵਾ ਤੇ ਦੂਜੇ ਬੰਨੋਂ ਆਇਆ ਵਾ, ਉਹਨੇ ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ। ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ, ਉਹ ਗਿਆਰਾਂ ਸੌ ਗਜ ਜਗ੍ਹਾ ਹੈਗੀ ਆ, ਉਹਦੇ ਅੱਗੇ ਮੇਰੇ ਜੰਗੀ ਭਲਵਾਨ ਆਇਆ ਸੀ ਜੀ ਮੰਡੀ ਦਾ।
ਕਿੰਨੇ ਕੀ ਮਾਰਿਆ, ਕਿੰਨੇ ਮਾਰਿਆ?
ਉਹ ਮੈਨੂੰ ਪਹਿਲੇ ਵੀ ਇੱਕ ਵਾਰੀ ਹੱਥੀਂ ਪਿਆ ਸੀ ਤੇ ਹੁਣ ਫੇਰ ਉਹ ਜਗ੍ਹਾ ਦਾ ਹੀ ਕਹਿੰਦਾ ਕਿ ਜਗ੍ਹਾ ਖਾਲੀ ਕਰ ਦੇ। ਉਹਨੂੰ ਮਾਲਕਾਂ ਨੇ ਲਾਇਆ ਹੋਇਆ ਅੱਗੇ।
ਐ ਲੱਗਾ ਮੇਰੇ ਤੇ, ਮੈਂ ਬਚਾਅ ਕੀਤਾ ਵਾ ਤੇ ਦੂਜੇ ਬੰਨੋਂ ਆਇਆ ਵਾ, ਉਹਨੇ ਚਪੇੜ ਛੱਡੀ ਆ। ਕੀ ਵੱਜੀ ਆ, ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ, ਕਿੱਥੇ ਆ?
ਆ ਘਾਹ ਮੰਡੀ ਔਰ ਗਿਆਰਾਂ ਸੌ ਗਜ ਜਗ੍ਹਾ ਹੈਗੀ ਆ, ਉਹਦੇ ਅੱਗੇ ਮੇਰੇ ਜੰਗੀ ਭਲਵਾਨ ਆਇਆ ਇਹ ਮੰਡੀ ਦਾ, ਉਹ ਮੈਨੂੰ ਪਹਿਲੇ ਵੀ ਇੱਕ ਵਾਰੀ ਹੱਥੀਂ ਪਿਆ ਸੀ ਤੇ ਹੁਣ ਫੇਰ ਉਹ ਜਗ੍ਹਾ ਤੇ ਕਹਿੰਦਾ ਕਿ ਜਗ੍ਹਾ ਖਾਲੀ ਕਰ ਦੇ।
ਕਿਹਨੇ ਕੀ ਮਾਰਿਆ, ਕਿਹਨੇ ਮਾਰਿਆ?
ਉਹਨੂੰ ਮਾਲਕਾਂ ਨੇ ਲਾਇਆ ਹੋਇਆ ਅੱਗੇ। ਐ ਲੱਗਾ ਮੇਰੇ ਤੇ, ਮੈਂ ਬਚਾਅ ਕੀਤਾ ਵਾ ਤੇ ਦੂਜੇ ਬੰਨੋਂ ਆਇਆ ਵਾ, ਉਹਨੇ ਚਪੇੜ ਛੱਡੀ ਆ। ਕੀ ਵੱਜੀ ਆ, ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ, ਕਿੱਥੇ ਆ?
ਆ ਘਾਹ ਮੰਡੀ।